ਆਪਾਂ ਨੂੰ ਤਾਂ ਹਿੱਤਕ ਪਤਾ ਹੀ ਲੱਗਿਆ ਲੁੱਟੀ ਕੌਣ ਜਾਂਦਾ ਹੈ ਆਪਾਂ ਤਾਂ ਆਪਸ ਵਿੱਚ ਹੀ ਲੜੀ ਗਏ ਵੀ ਉਹ ਲੁੱਟਦਾ ਹੋਣਾ ਉਹ ਲੁੱਟਦਾ ਹੋਣਾ ਇੱਕ ਦੂਜੇ ਤੇ ਆਪਸ ਵਿੱਚ ਹੀ ਸ਼ੱਕ ਕਰਾਉਂਦੇ ਸਾਡੇ ਚਾਦਰ ਚੋਰਾਂ ਨੂੰ ਫੜਾ ਰੱਖੀ ਸੀ ਸ਼ੱਕ ਆਪਦੇ ਤੇ ਕਰੀ ਜਾਂਦੇ ਸੀ ਆਪਣੇ ਆਪ ਤੇ ਹੀ ਆ ਹੁਣ 13 ਚਾਦਰਾਂ ਜਿਹੜੀਆਂ ਨੇ ਆਵੇ ਤੁਸੀਂ ਇਮਾਨਦਾਰਾਂ ਦੇ ਹੱਥ 'ਚ ਤੁਸੀਂ ਦਿਓ ਤੁਸੀਂ ਦੇਖਦੇ ਸਜੋਗੇ ਫਿਰ ਪੰਜਾਬ ਦੀ ਤਰੱਕੀ ਦੇ ਵਿੱਚ ਕਿਸ ਤਰ੍ਹਾਂ ਬਦਲਾ ਹੁੰਦਾ ਹੈ ਪੰਜਾਬੀ ਨਿਊਜ਼ ਟੂਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਅਜਿਹੀ ਕਹਾਣੀ ਸੁਣਾਈ ਸੁਖਵੀਰ ਤੇ ਕੈਪਟਨ ਨੂੰ ਰਗੜਾ ਲਾਇਆ ਲੋਕ ਹੱਸ-ਹੱਸ ਕੇ ਦੂਰੇ ਹੋ ਗਏ ਨੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਨੇ ਦੱਸਿਆ ਕਿ ਆਖਰ ਇਹਨਾਂ ਲੋਕਾਂ ਨੇ ਪਤਾ ਨਹੀਂ ਕੀ ਧਰਮਰਾਜ ਦੇ ਨਾਲ ਗੱਲ ਕਰ ਲਈ ਹੈ ਕਿ ਇਹਨਾਂ ਦੇ ਪੈਸੇ ਉੱਪਰ ਜਾਣਗੇ ਇਹਨਾਂ ਲੋਕਾਂ ਨੂੰ ਦੱਸੋ ਕਿ ਪੈਸੇ ਕਮਾਏ ਹੋਏ ਨਾਲ ਨਹੀਂ ਜਾਂਦੇ ਨੇ ਔਰ ਇਹ ਵੀ ਕਿਹਾ ਕਿ ਸਾਨੂੰ ਲੋਕਾਂ ਨੂੰ ਇਹਨਾਂ ਨੇ ਭੇਡ ਬੱਕਰੀਆਂ ਸਮਝ ਰੱਖਿਆ ਸੀ ਆਖਰ 5 ਸਾਲ ਆਪਣੇ ਮਗਰ ਲਾ ਲੈਂਦੇ ਸੀ ਉਹ 5 ਸਾਲ ਆਪਣੇ ਮਗਰ ਲਾ ਲੈਂਦੇ ਸੀ ਬਿਨਾ ਨਾਮ ਲਏ ਸੁਖਬੀਰ ਤੇ ਕੈਪਟਨ ਨੂੰ ਰਗੜਾ ਲਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਕਿਸ ਤਰ੍ਹਾਂ ਸਾਡੇ ਲੋਕਾਂ ਨੂੰ ਹੁਣ ਤੱਕ ਬੇਵਕੂਫ ਬਣਾਇਆ ਗਿਆ ਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਕਿੱਥੇ ਤੇ ਆ ਪਿਆਰ ਹੈ ਆਪਣੀ ਪੱਗ ਵਿੱਚੋਂ ਫੁੱਲ ਝਾੜ ਕੇ ਦਿਖਾਉਂਦੇ ਨੇ ਕਿ ਲੋਕ ਮੈਨੂੰ ਇਨਾ ਪਿਆਰ ਕਰਦੇ ਨੇ ਸੋ ਆਖਰ ਮੁੱਖ ਮੰਤਰੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ 13 0 ਕਰਨ ਜਾ ਰਹੀ ਹੈ ਹੋਰ ਕੀ ਕੀ ਕਹਿਣਾ ਹੈ ਮੁੱਖ ਮੰਤਰੀ ਸਾਹਿਬ ਦਾ ਆਓ ਵੇਖਦੇ ਹਾਂ ਵੀਡੀਓ ਦੇ ਵਿੱਚ ਤੁਸੀਂ ਠੀਕ ਕਰ ਲਿਆ ਸੀ ਵੀ ਹਰ ਵਾਰ ਆਉਣ ਦਾ ਮੈਂ ਕਿਹਾ ਕੱਲੇ ਮੋਬਾਈਲ ਠੀਕ ਕਰਨ ਨਾਲ ਨਹੀਂ ਦਿਮਾਗ ਠੀਕ ਕਰਨ ਨਾਲ ਵੀ ਹੈਗੇ ਆ ਚ ਸੋ ਵੀਰੋ ਇਹਨਾਂ ਨੇ ਆਪਾਂ ਨੂੰ ਅਸਲ 'ਚ ਸਮਝਿਆ ਹੀ ਭੇਡਾਂ ਬੱਕਰੀਆਂ ਹੋਇਆ ਸੀਗਾ ਭੇਡਾਂ ਬੱਕਰੀਆਂ ਸਮਝਦੇ ਸੀ ਆਪਣੇ ਆਪਾਂ ਨੂੰ ਪੰਜ ਸਾਲ ਇੱਧਰ ਨੂੰ ਹੱਕ ਲਓ ਪੰਜ ਸਾਲ ਇੱਧਰ ਨੂੰ ਹੱਕ ਲਓ ਲੁੱਟੀ ਜਾਓ ਉਹ ਪਾਲੇ ਮਹਿਲ ਪਹਾੜਾਂ 'ਚ ਮਹਿਲ ਪਾਲੇ ਬੜੇ-ਬੜੇ ਹੋਟਲ ਖੋਲ ਲੇ ਬੱਸਾਂ ਸੇ ਪਾਲੇ ਰੇਤੇ ਦੀਆਂ ਖੱਡਾਂ 'ਚ ਸੇ ਪਾਲੇ ਠੇਕੇ ਇਨਾਂ ਦੇ ਹੋਟਲਾਂ ਟਾਬਿਆਂ ਚ ਸੇ ਪਾ ਲੇ ਪਤਨ ਤਾਂ ਧਰਮਰਾਜ ਨਾਲ ਕੋਈ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ ਪਰ ਸਾਨੂੰ ਤਾਂ ਇਹ ਸਮਝਾਇਆ ਹੋਇਆ ਸਿਆਣਿਆਂ ਨੇ ਵੀ ਨਾਲ ਕੁਝ ਨਹੀਂ ਜਾਣਾ ਜਿਹੜੇ ਸਾਹਿਬ ਨੇ ਇਹ ਇਕੱਠੇ ਕਰਨ ਲੱਗੇ ਨੇ ਮੈਨੂੰ ਲੱਗਦਾ ਇਹਨਾਂ ਨੂੰ ਕੋਈ ਪਰਚੀ ਪੁਰਚੀ ਧਰਮਰਾਜ ਦੀ ਹੈਗੀ ਇਹਨਾਂ ਕੋਲੇ ਕੋਈ ਵੀ ਨਾਲ ਜਾ ਸਕਦੇ ਨੇ ਪਰ ਮੈਂ ਦੱਸਣਾ ਚਾਹੁੰਨਾ ਕਿ ਜਿੰਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਕੱਪੜੇ ਜਿਹੜਾ ਆਖਰੀ ਕੱਪੜਾ ਮਿਲਦਾ ਬਾਗੇ ਪੁਰਾਣੇ ਵਾਲਿਓ ਬੰਦੇ ਨੂੰ ਜਿਹੜਾ ਆਖਰੀ ਕੱਪੜਾ ਮਿਲਦਾ ਨਾ ਉਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ ਐਂ ਹੁੰਦਾ ਤਾਂ ਬਸ ਤੇ ਜਿੰਨਾ ਲਈ ਤੂੰ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਏ ਵਿੱਚ ਵਿੜੇ ਚੱਕੋ ਚੱਕੋ ਕਰਦੇ ਜਿੰਨਾ ਵਾਸਤੇ ਪਾਪ ਕਮਾਏ ਸਾਰੇ ਠੱਗੀਆਂ ਮਾਰੀਆਂ ਉਹੋ ਕੰਟਾ ਵੀ ਨਹੀਂ ਰੱਖਦੇ ਘਰੇ ਕੰਦਰ ਸਮਾਲਸਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ ਚੱਕੋ ਕੇ ਰਾਂ ਨਵੇੜੀ ਜੰਮ ਛੇਤੀ ਗਰੀ ਰੋਟੀ ਪਕਾਉਣੀਆਂ ਜਵਾਕ ਭੁੱਖੇ ਮਰੀ ਜਾਂਦੇ ਨੇ ਸੋ ਵੀਰੋ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ ਸਿੱਧਾ ਰਾਬਤਾ ਹੈ ਕੋਈ ਬਾਈਪਾਸ ਨਹੀਂ ਹੈਗਾ ਵਿਚਦੀ ਇਹਨਾਂ ਨੇ ਗਰੀਬਾਂ ਦੀਆਂ ਵੱਦ ਦੋਵਾਂ ਲਈਆਂ ਨੇ ਤਾਂ ਇਹ ਹਾਲ ਹੋਇਆ ਇਹਨਾਂ ਦਾ ਇਹ ਮੈਂ ਨਹੀਂ ਹਰਾਏ ਇਹ ਬਹੁਤ ਰਜਵਾੜੇ ਨੇ ਮੈਂ ਕੌਣਾ ਮੇਰਾ ਆਮ ਘਰਾਂ ਦਾ ਮੁੰਡਾ ਇਹ ਗਰੀਬਾਂ ਦੀਆਂ ਬਦਦੁਆਮਾਂ ਨੇ ਹਰਾਏ ਨੇ ਜਿਨ੍ਹਾਂ ਦੀਆਂ ਇਹਨਾਂ ਨੇ ਨੌਕਰੀਆਂ ਕੱਟੀਆਂ ਜਿਨ੍ਹਾਂ ਦੇ ਹੱਕ ਮਾਰੇ ਜਿਨ੍ਹਾਂ ਦੇ ਚੁੱਲ੍ਹੇ ਦੀ ਅੱਗਾਂ ਬੁਝਾਈਆਂ ਜਿਨ੍ਹਾਂ ਦੇ ਘਰਾਂ 'ਚ ਚਿੱਟੇ ਨਾਲ ਚਿੱਟੇ ਰੰਗ ਦੇ ਸੱਥਰ ਵਿਛਾਏ ਜਿਹੜੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਇਹਨਾਂ ਨੇ ਇਹ ਉਹਨਾਂ ਨੇ ਹਰਾਏ ਇਹ ਉਹ ਗਰੀਬਾਂ ਦੀਆਂ ਬਦਦੁਆਮਾਂ ਨੇ ਹਰਾਏ ਨੇ ਹੁਣ ਭਾੜ ਦੇ ਫਿਰਦੇ ਆ ਕਦੇ ਕਹਿੰਦੇ ਪੰਜਾਬ ਬਚਾਓ ਕਦੇ ਪਰਿਵਾਰ ਬਚਾਓ ਯਾਰ ਕਮਾਲ ਕੀ ਤੋ ਬਚਾਈਏ ਪੰਜਾਬ ਹਜੇ ਤੁਹਾਡੇ ਤੋਂ ਬਚਾ ਕੇ ਤਾਂ ਟਾਂਟਿਆਂ 2 ਸਾਲ ਪਹਿਲਾਂ ਸੋ ਇਹਨਾਂ ਦੇ ਪਿੱਛੇ ਨਾ ਲੱਗ ਜਿਓ ਆਉਣਗੇ ਤੁਹਾਡੇ ਕੋਲ ਫੇਰ ਆਉਣਗੇ ਇਹ ਇਹਨਾਂ ਨੂੰ ਕਿਹੜਾ ਕੋਈ ਆਇਆ ਆਉਂਦਾ ਵੀ ਵਿਰੋਧ ਹੋ ਗਿਆ ਜਾਂ ਕੋਈ ਹੋਰ ਫੇਰ ਜਾ ਵੜਦੇ ਉੱਥੀ ਕੋਈ ਗੱਲ ਨਹੀਂ ਕਹਿੰਦੇ ਇਹ ਕਿੰਨਾ ਕਹੇ ਤੂੰ ਵੱਧ ਵੀ ਹੋਣਾ ਵੇ ਸਾਡਾ ਲੈ ਤੇ ਕਿੱਥੇ ਆ ਆ ਪਿਆਰ ਆ ਮੇਰੀ ਤਾਂ ਪੱਗ ਫੁੱਲਾ ਨਾ ਭਰ ਦਿੰਦਾ ਲੈ ਆ ਫਿਰੋਜ਼ਪੁਰ ਤੋਂ ਆਇਆ ਹੁਣ ਜਾ ਕੇ ਹਜੇ ਹਜੇ ਸੰਗਰੂਰ ਕਰੂੰਗਾ ਰੋਡ ਸ਼ੋਅ ਫੁੱਲਾਣਾ ਪੱਗ ਭਰੀ ਪਈ ਐ ਮਾਵਾ ਸਿਰ ਪਲੋਸਦਿਆਂ ਨੇ ਭੈਣਾਂ ਦੁਆਵਾਂ ਦਿੰਦੀਆਂ ਨੇ ਮੁੰਡੇ ਮੋੜੇ ਉੱਤੋਂ ਦੀ ਤਰ ਕੇ ਸੈਲਫੀਆ ਖਿੱਚਦੇ ਨੇ ਇੱਕ ਪਾਸੇ ਤਾਂ ਆ ਪਿਆਰ ਆ ਦੂਜੇ ਪਾਸੇ ਕਾਲੀ ਕਾਂਗਰਸੀ ਬੀਜੇਪੀ ਵਾਲੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਅੱਧੀ ਬਈ ਹੋਈ ਇਹਨੇ ਤਾਂ ਕੋਈ ਪਤਾ ਨਹੀਂ ਭਰਾ ਉਹ ਇਹਨਾਂ ਦੇ ਪਿੱਛੇ ਨਾਲ ਲੱਗ ਕੇ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ ਮੈਂ ਤੁਹਾਨੂੰ ਦੱਸਦਾ ਇਹ ਗੱਲ ਆਪਾਂ ਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਿਆ ਲੁੱਟੀ ਕੌਣ ਜਾਂਦਾ ਹੈ ਆਪਾਂ ਤਾਂ ਆਪਸ ਵਿੱਚ ਹੀ ਲੜੀ ਗਏ ਵੀ ਉਹ ਲੁੱਟਦਾ ਹੋਣਾ ਉਹ ਲੁੱਟਦਾ ਹੋਣਾ ਇੱਕ ਦੂਜੇ ਤੇ ਆਪਸ ਵਿੱਚ ਹੀ ਸ਼ੱਕ ਕਰਾਤੇ ਸਾਡੇ ਜਨਤਾ ਦੇ ਪਤਾ ਹੀ ਨਹੀਂ ਲੱਗਿਆ ਲੁੱਟੀ ਕੌਣ ਜਾਂਦਾ ਹੈ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ ਇੱਕ ਦਿਨ ਇੱਕ ਮੱਝ ਚੋਰੀ ਹੋ ਗਈ ਦੂਜੇ ਦਿਨ ਦੋ ਹੋ ਗਈਆਂ ਤੀਜੇ ਦਿਨ ਫੇਰ ਇੱਕ ਮੱਝ ਚੋਰੀ ਹੋ ਗਈ ਪਿੰਡ ਜਿੱਥੇ ਤਸਲੀ ਮੱਚ ਗਈ ਮੱਝਾਂ ਚੋਰੀ ਹੋਣ ਲੱਗ ਗਈਆਂ ਉਹ ਪਿੰਡ ਦੀ ਜੂਹ ਤੇ ਕੋਈ ਸਾਧੂ ਮਹਤਵਾਰ ਰਹਿੰਦਾ ਸੀ ਉੱਥੇ ਛੋਟਾ ਜਿਹਾ ਡੇਰਾ ਸੀ ਬੜੀ ਮੰਨਤਾ ਸੀ ਉਹਦੀ ਪਿੰਡ 'ਚ ਆਲੇ ਦਾਲ ਦੇ ਪਿੰਡਾਂ 'ਚ ਉਹ ਪਿੰਡ ਦੇ ਲੋਕ ਗਏ ਜੀ ਪਿੰਡ 'ਚ ਸਾਡ ਤਾਂ ਮੱਝਾਂ ਚੋਰੀ ਹੋਣ ਲੱਗ ਗਈਆਂ ਜੀ ਕੋਈ ਦੱਸੋ ਰਾਹ ਕਿਵੇਂ ਕੀ ਕੋਈ ਦੱਸੋ ਰਸਤੇ ਪਾਓ ਕੋਈ ਸੱਚ ਦਾ ਰਾਹ ਦਿਖਾਓ ਉਹ ਸਾਧੂ ਮਹਤਵਾਰ ਕਹਿੰਦਾ ਕੰਮ ਕਰਿਓ ਇੱਕ ਚਾਦਰ ਲੈ ਲਿਓ ਉਹ ਚਾਰ ਜਾਨੇ ਇੱਕ ਇੱਕ ਖੁੰਝਾ ਲੈ ਕੇ ਚਾਦਰ ਦਾ ਖੜਜਿਓ ਤਾਂ ਚੱਕ ਕੇ ਇੱਕ ਇੱਕ ਖੁੰਝਾ ਇੱਕ ਕਿਆਣਾ ਫੜ ਲੇ ਚਾਰ ਜਾਨੇ ਚਾਰ ਖੁੰਝੇ ਫੜ ਕੇ ਚਾਰੇ ਚਾਦਰ ਦੇ ਖੁੰਝੇ ਫੜ ਕੇ ਖੜਜਿਓ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰ ਦਿਓ ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ ਤੇ ਜਦੋਂ ਮੱਜਾਂ ਚੋਰੀ ਕਰਨ ਵਾਲੇ ਚਾਦਰ ਦੇ ਥੱਲੋਂ ਦੀ ਲੰਘੇ ਦੌਰਾ ਪੈ ਜੂ ਉੱਥੇ ਮਰ ਜਾਣਗੇ ਉਹ ਲਓ ਜੀ ਚਾਦਰ ਤਾਣ ਕੇ ਖੜ ਗਏ ਚਾਰ ਜਾਨੇ ਪਿੰਡ ਚ ਗੁਰਦੁਆਰਾ ਸਾਹਿਬ ਦੇ ਸਪੀਕਰ ਚ ਅਨਾਉਂਸਮੈਂਟ ਕਰਤੀ ਬੰਦੇ ਲਗਾਤੇ ਬੁੜੀਆਂ ਵੀ ਲਗਾਤੀਆਂ ਜਵਾਕ ਵੀ ਲਗਾਤੇ ਸਾਰਾ ਪਿੰਡ ਲੰਘ ਗਿਆ ਜੀ ਕਿਸੇ ਨੂੰ ਦੋਰਾ ਨਹੀਂ ਪਿਆ ਕੋਈ ਮਰਿਆ ਨਹੀਂ ਪਤਾ ਕਿਉਂ ਉਹ ਜਿਹੜੇ ਮੱਜਾਂ ਚੋਰੀ ਕਰਨ ਆਲੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਚੋਰ ਤਾਂ ਚਾਦਰ ਫੜੀ ਖੜੇ ਸੀ ਮਰੂਗਾ ਕੌਣ ਆਪਾਂ ਨੇ ਵੀ ਐਂ ਕੀਤਾ ਚਾਦਰ ਚੋਰਾਂ ਨੂੰ ਫੜਾ ਰੱਖੀ ਸੀ ਸ਼ੱਕ ਆਪਦੇ ਤੇ ਕਰੀ ਜਾਂਦੇ ਸੀ ਆਪਣੇ ਆਪ ਤੇ ਹੀ ਚਾਦਰ ਜਿਹੜੀ ਹੈ ਨਾ ਈਮਾਨਦਾਰਾਂ ਦੇ ਹੱਥ ਚ ਦੇਤੀ ਹੁਣ ਤੁਸੀਂ ਪਾਇ 2022 ਤੋਂ ਬਾਅਦ ਆ ਹੁਣ 13 ਚਾਦਰਾਂ ਜਿਹੜੀਆਂ ਨੇ ਆ ਵੀ ਤੁਸੀਂ ਇਮਾਨਦਾਰਾਂ ਦੇ ਹੱਥ ਚ ਤੁਸੀਂ ਦਿਓ ਤੁਸੀਂ ਦੇਖਦੇ ਸਜੋ ਕਿ ਫਿਰ ਪੰਜਾਬ ਦੀ ਤਰੱਕੀ ਦੇ ਵਿੱਚ ਕਿਸ ਤਰ੍ਹਾਂ ਬਦਲਾਅ ਹੁੰਦਾ ਮਜਾਲ ਹੈ ਕੋਈ 1 ਰੁਪਈਆ ਵੀ ਕੇਂਦਰ ਬਾਏ ਸਾਡਾ ਰੋਕ ਕੇ ਦਿਖਾਉਣ ਜਦੋਂ ਮੇਰੇ ਕੋਲੇ 13 ਬਾਹਾਂ ਤੇ 13 ਜ਼ੁਬਾਨਾਂ ਹੋਰ ਮਿਲ ਗਈਆਂ ਮੈਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਵਾਸਤੇ ਨਹੀਂ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ ਮੈਂ ਲੜ ਰਿਹਾ ਮੈਂ ਕੋਈ ਡਰਦਾ ਨਹੀਂ ਮੈਂ ਲੜਦਾ ਮੈਂ ਸੁਪਰੀਮ ਕੋਰਟ ਜਾਣਾ ਫੈਸਲੇ ਬਦਲਾ ਕੇ ਲਿਓਨਾ ਮੈਂ ਮੈਂ ਗਵਰਨਰ ਨਾਲ ਲੜਦਾ ਮੈਂ ਬੀਜੇਪੀ ਨਾਲ ਲੜਦਾ ਸੈਂਟਰ ਨਾਲ ਲੜਦਾ ਕਾਂਗਰਸੀਆਂ ਨਾਲ ਲੜਦਾ ਸਾਰਿਆਂ ਨਾਲ ਲੜਦਾ ਪਰ ਮੈਂ ਕੱਲਾ ਮੈਨੂੰ ਥੋੜਾ ਜਿਹਾ ਸਾਥ ਦੇ ਦਿਓ ਮੈਨੂੰ ਪਤਾ ਤੁਸੀਂ ਨਾਲ ਹੋ ਦਿਲੋਂ ਪਰ ਰਾਜਨੀਤਿਕ ਸ਼ਕਤੀ ਦੇ ਤੌਰ ਤੇ ਸਾਥ ਦੇ ਦਿਓ 13 ਜਦੋਂ ਇੱਥੋਂ ਹੋਗੇ ਗੁਰੂ ਖੇਤਰ ਵਾਲਾ ਵੀ ਜਿੱਤ ਰਿਹਾ ਹੈ ਦਿੱਲੀ ਵਾਲੇ ਵੀ ਜਿੱਤ ਰਹੇ ਨੇ ਗੁਜਰਾਤ ਚੋਂ ਜਿੱਤ ਰਹੇ ਆ 10 ਪਹਿਲੀ ਨੇ ਆਪਣੇ ਕੋਲੇ ਰਾਜ ਸਭਾ ਚ ਜਦੋਂ 35 40 ਹੋਗੇ ਉੱਥੇ ਉਦੋਂ ਨਜ਼ਾਰਾ ਆਊਗਾ ਲੈ ਉਦੋਂ 1 ਰੁਪਿਆ ਵੀ ਸਾਡਾ ਰੋਕ ਕੇ ਦਿਖਾਉਣ ਫਿਰ ਸੈਂਟਰ ਵਾਲੇ ਮੈਂ ਪੁੱਛੂੰਗਾ ਉਹਨਾਂ ਨੂੰ ਬਾਕੀ ਉੱਥੇ ਕਿਵੇਂ ਬੋਲਣਾ ਹੈ ਉੱਥੇ ਕੰਮ ਕਿਵੇਂ ਕਰਾਉਣੇ ਨੇ ਇਹਦਾ ਮੈਨੂੰ ਪਹਿਲਾਂ ਹੀ ਪੇਤ ਹੈ ਮੈਂ 8 ਸਾਲ ਰਿਹਾ ਹਾਂ ਉੱਥੇ ਤੁਸੀਂ ਦੇਖਿਆ ਹੋਣਾ ਜਦੋਂ ਮੈਂ ਉੱਥੇ ਖੜਾ ਹੋ ਜਾਂਦਾ ਸੀ ਬੋਲਣ ਵਾਸਤੇ ਉਹ ਸਪੀਕਰ ਨੂੰ ਵੀ ਐਂ ਹੁੰਦਾ ਸੀ ਵੀ ਯਾਰ ਇਹ ਪੀਲੀ ਪਗੜੀ ਵਾਲਾ ਖੜਾ ਹੋ ਗਿਆ ਹੈ ਅਬ ਯਾਰ ਇਸਕੋ ਜਾਂ ਤਾਂ ਟਾਈਮ ਦੇ ਦਿਓ 2 ਮਿੰਟ ਨਿਤ ਹੈ ਪੌਣਾ ਘੰਟਾ ਚੱਲਣ ਨਹੀਂ ਦਿੰਦਾ ਇਹ ਰੌਲਾ ਪਾਉਂ। ਰੋਂਡੀ ਐ ਜਿੱਦੀ ਐ। ਮੈਂ ਕਹਿੰਦਾ ਸੀ ਮੈਨੂੰ ਮੌਕਾ ਦੇ ਦਿਓ ਬੋਲਣ ਦਾ। ਉਦੋਂ ਬਾਅਦ ਤੁਸੀਂ ਹਰਦਾ ਜੋ ਮਰਜੀ ਕਰਿਓ ਜੇ ਬੋਲਣ ਦਾ ਮੌਕਾ ਨਹੀਂ ਦਿਓਗੇ ਮੈਂ ਕਿਸੇ ਹੋਰ ਨੂੰ ਵੀ ਬੋਲਣ ਦਿੰਦਾ ਫਿਰ। ਤੁਹਾਡੇ ਸਾਹਮਣੇ ਆਪਾਂ ਹੱਕ ਲੈ ਕੇ ਆਏ ਆਂ ਪੰਜਾਬ ਦੇ। ਤੋਂ ਉਹ ਪਾਸਵਰਡ ਮੇਰੇ ਕੋਲੇ ਹੈਗੇ ਨੇ ਕਰਮਜੀਤ ਨੂੰ ਇੱਕ ਵਾਰੀ ਪਾਰਲੀਮੈਂਟ ਦੀਆਂ ਪੌੜੀਆਂ ਚੜਾ ਦਿਓ ਬਾਕੀ ਪਾਸਵਰਡ ਮੈਂ ਆਪੀ ਡਾਊਨਲੋਡ ਕਰ ਦੂੰਗਾ। ਫਰੀਦਕੋਟ ਦਾ ਕੰਮ ਨਹੀਂ ਰੁਕੂਗਾ ਫਿਰ ਮੈਨੂੰ ਆਇਆ ਮੈਂ ਤੁਹਾਡੇ ਨਾਲ ਆ। ਇੱਥੇ ਆਪਣੀ ਸਰਕਾਰ ਹੈ ਆਲੇ ਤਿੰਨ ਸਾਲ ਪਏ ਨੇ ਗੋਹਾਲੇ ਪਏ ਨੇ ਗੋਹਾਲੇ ਪਏ ਨੇ ਬੜਾ ਟਾਈਮ ਹੈ ਨਜ਼ਾਰਾ ਉਦੋਂ ਆਊਗਾ ਜਦੋਂ ਬਾਕੀਆਂ ਦੇ ਮੂੰਹ ਬੰਦ ਹੋ ਗਏ ਤੇ ਸਿਰਫ ਤੇ ਸਿਰਫ ਕੰਮ ਕਰਨ ਵਾਲਿਆਂ ਦੇ ਮੂੰਹ ਆਵਾਜ਼ ਜਿਹੜੀ ਆ ਉਹ ਨਿਕਲੀ ਬਸ ਕਿਉਂਕਿ ਮੇਰੇ ਕੋਲ ਹੋਰ ਕੋਈ ਕੰਮ ਨਹੀਂ ਮੈਂ ਤਾਂ ਐਸੇ ਕੰਮ ਤੇ ਆ ਹੁਣ ਤੁਸੀਂ ਥੱਲੇ ਵਾਲਾ ਕੰਮ ਸੰਭਲੋ ਵੀ ਰੋਡ ショਅ ਭਗਵੰਤ ਮਾਨ ਦਾ ਕਿੱਥੋਂ ਦੀ ਲੈ ਕੇ ਜਾਣਾ ਹੈ ਕਿਹੜੇ ਕਿਹੜੇ ਪਿੰਡਾਂ ਵਿੱਚ ਦੀ ਲੰਘਣਾ ਹੈ ਪੋਸਟਰ ਕਿੱਥੇ ਲਾਉਣੇ ਨੇ ਪੋਲਿੰਗ ਬੂਥ ਦੇ ਅੰਦਰ ਕੌਣ ਬੈਠੂਗਾ ਬਾਹਰ ਬੂਥ ਲਾ ਕੇ ਕੌਣ ਬੈਠੂਗਾ ਅੰਥ ਥੱਲੇ ਵਾਲੇ ਕੰਮ ਸੰਭਲਿਓ ਉੱਪਰ ਵਾਲੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾ ਰੱਖੀ ਐ ਇਹਨਾਂ ਨੂੰ ਮੈਂ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ ਤੂੰ ਹੀ ਦੇਖਿਆ ਉਹਨੇ ਤੜਫਦੇ ਮੈਂ ਦੇਖਿਆ ਵਿਧਾਨ ਸਭਾ ਚ ਆਉਂਦੇ ਨੇ ਸਪੀਕਰ ਸਾਹਿਬ ਤੋਂ ਟਾਈਮ ਲੈ ਕੇ ਬੋਲ ਕੇ ਤੁਰ ਜਾਂਦੇ ਨੇ ਮੈਂ ਫਿਰ ਜਿੰਦਾ ਲੈ ਗਿਆ ਇੱਕ ਦਿਨ ਮੈਂ ਸਪੀਕਰ ਸਾਹਿਬ ਨੂੰ ਫੜਾਤਾ ਮੈਂ ਕਹਿੰਦਾ ਇਹਨਾਂ ਨੂੰ ਜਿੰਦਾ ਲਾਓ ਪਹਿਲਾਂ ਨਾ ਇਨਨੂੰ ਇੱਥੇ ਖੜਾਓ। ਇਹਨੂੰ ਸੁਣੋ ਵੀ ਤੇ ਬੋਲੋ ਵੀ ਤੇ ਸੁਣੋ ਵੀ। ਐਸੇ ਕੰਮ ਤੇ ਜੇ ਤੁਸੀਂ ਤੁਹਾਨੂੰ ਜੋ ਦੋ ਵਾਰੀ ਨਾਲੇ ਲਾ ਕੇ ਵਿਧਾਨ ਸਭਾ ਚੋਂ ਬਾਹਰ ਕਿਉਂ ਭਈ ਮੈਂ ਰਾਤ ਦੇ 11 11 12 12 ਵਜੇ ਤੱਕ ਪਾਰਲੀਮੈਂਟ 'ਚ ਬੈਠਾ ਰਹਿੰਦਾ ਸੀ। ਭਾਵੇਂ ਮੇਰੀ ਬਾਰੀ ਭਾਵੇਂ ਨਾ ਹੁੰਦੀ ਉਹ ਸੁਣਦਾ ਸੀ ਕਿ ਕਹਿੰਦੇ ਕੀ ਨੇ ਇਹ। ਇਹ ਜ਼ਰੂਰੀ ਹੈ ਡਿਊਟੀ ਲਈ ਹੈ ਤੁਹਾਡੀ। ਲੋਕਾਂ ਨੇ ਇਹ 9 ਤੋਂ 5 ਵਾਲਾ ਕੰਮ ਨਹੀਂ ਹੈਗਾ ਦਫ਼ਤਰ ਦਾ। ਉਹ सनी ਦਿਵੋਲ ਮੈਂ ਗੁਰਦਾਸਪੁਰ ਗਿਆ ਪਰ ਸੋਵੇਂ ਨੂੰ ਮੈਂ ਬਜ਼ੁਰਗ ਕਹਿੰਦਾ ਕਹਿੰਦਾ ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਾਲ ਕੇ ਪੱਟੀ ਜਾਂਦਾ ਸਾਡੇ ਗੁਰਦਾਸਪੁਰ 'ਚ ਇੱਕ ਨਹੀਂ ਲਵਾਇਆ ਕਹਿੰਦਾ 5 ਸਾਲ ਹੋ ਗਏ ਨਾਲ ਕੰਨ ਲਵਾਇਆ ਲੈ ਐ ਥੋੜੀ ਕੰਮ ਚੱਲਦਾ ਹੁੰਦਾ ਜੀ ਇਹ ਤਾਂ ਲੋਕਾਂ ਦੇ ਦਰਦਾਂ 'ਚ ਦੁੱਖਾਂ 'ਚ ਖੜਨਾ ਪੈਂਦਾ ਸੋ ਖੜੇ ਹੋ ਬਾਕੀ ਪੈਸਾ ਪੂਸਾ ਇਹ ਸਭ ਕੁਝ ਛੋਟੀ ਚੀਜ਼ ਹੈ ਜਦੋਂ ਤੁਹਾਨੂੰ ਲੋਕਾਂ ਦੀਆਂ ਦੁਆਵਾਂ ਮਿਲਣ ਲੱਗ ਜਾਣ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ ਜਿਸ ਤਰ੍ਹਾਂ ਕਰਮ ਜਿੱਤਰੀ ਮਿੱਦਸਿਆ ਮੈਨੂੰ ਵੀ ਪਿੰਡਾਂ 'ਚ ਮਿਲਦੇ ਆ ਲੋਕ ਵੀ ਸਾਡੇ ਜੀ ਪਿੰਡ 'ਚ ਅੱਠ ਨੌਕਰੀਆਂ ਮਿਲ ਗਈਆਂ 10 ਨੌਕਰੀਆਂ ਮੈਨੂੰ ਦੁਆਵਾਂ ਨੇ ਇੱਕ ਕੁੜੀ ਮੈਂ ਜਿੱਤੇ ਨਿਯੁਕਤੀ ਪੱਤਰ ਵੰਡਣ ਗਿਆ ਬਿਜਲੀ ਬੋਰਡ ਦੇ ਐਸ ਡੀਓ ਰਖੜੇ ਸੀ ਤਾਂ ਇੱਕ ਕੁੜੀ ਨੂੰ ਨਿਯੁਕਤੀ ਪੱਤਰ ਮਿਲਿਆ ਉਹ ਕਹਿੰਦੀ ਬੋਲਣਾ ਚਾਹਨੀ ਆ ਤੂੰ ਸੁਣਿਆ ਵੀ ਹੋਣਾ ਕਹਿੰਦੀ ਜੀ ਮੈਂ ਕੈਨੇਡਾ ਜਾਣਾ ਸੀ ਮੇਰੇ ਬਾਪੂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ 35 ਲੱਖ ਰੁਪਇਆ ਲੱਗਣਾ ਸੀ 25 ਲੱਖ ਇਕੱਠਾ ਕਰ ਲਿਆ ਸੀ 10 ਰਹਿ ਗਿਆ ਸੀ ਤੇ 10 ਬਾਰੇ ਵਿਚਾਰ ਕਰ ਰਹੇ ਸੀ ਵੀ ਕੀ ਵੇਚੀਏ ਕੀ ਗਹਿਣੇ ਰੱਖੀਏ ਬੇਬੇ ਦੀਆਂ ਬਾਲੀਆਂ ਗਹਿਣੇ ਰੱਖੀਏ ਜਾਂ ਕੋਈ ਜੱਦੀ ਘਰ ਪਿਆ ਇਸੇ ਨੂੰ ਗਹਿਣੇ ਰੱਖ ਦਈਏ ਰਿਸਟਰੀ ਕਰਾ ਕੇ ਲਿਮਟ ਬਣਾ ਲਈਏ ਜਾਂ ਕੋਈ ਹੁਰਦ ਦਾ ਕਿਲਾ ਪੌਣਾ ਕਿਲਾ ਜ਼ਮੀਨ ਦਾ ਕੋਈ ਲਿਮਟ ਬਣਾ ਲਈਏ 10 ਲੱਖ ਇਕੱਠਾ ਕਰੀ ਜਾਂਦੇ ਸੀ ਕਹਿੰਦੇ ਇੰਨੇ ਚਿਰ ਨੂੰ ਸਰਕਾਰ ਦੀ ਚਿੱਠੀ ਆ ਗਈ ਵੀ ਤੁਹਾਨੂੰ ਬਣਾਈਆਂ ਤੁਸੀਂ ਬਿਜਲੀ ਬੋਰਡ ਚ ਐਸਡੀਓ ਲੱਗ ਗਏ ਕਹਿੰਦੇ ਨਾਲੇ ਤਾਂ ਮੈਨੂੰ ਨੌਕਰੀ ਮਿਲ ਗਈ ਨਾਲੇ ਕੈਨੇਡਾ ਜਾਣਾ ਕੈਨਸਲ ਨਾਲੇ ਉਹ 25 ਲੱਖ 35 ਲੱਖ ਬਚ ਗਿਆ ਸਾਡੇ ਇੱਥੇ ਕੈਨੇਡਾ ਬਣਾਵਾਂਗੇ ਜੀ ਸਾਡੀ ਧਰਤੀ ਤੋਂ ਬਿਨਾ ਕਿਤੇ ਦੁਨੀਆ 'ਚ ਧਰਤੀ ਹੈ ਹੀ ਨਹੀਂ ਸੋਹਣੀ ਧਰਤੀ ਸਾ ਮੇਰੇ ਦਿਨੋਂ ਬੈਠਾ ਕਰਮਜੀਤ ਅਸੀਂ ਸਾਰੀ ਦੁਨੀਆ ਘੁੰਮੀ ਆ ਜੀ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਕਈ ਗੜੇ ਦਿੱਤੇ ਨੇ ਦੁਨੀਆ ਦੇ ਇਹੋ ਜੀ ਧਰਤੀ ਨਹੀਂ ਇਹੋ ਜਿਹੇ ਲੋਕ ਨਹੀਂ ਕਿਤੇ ਮਿਲੇ ਐਨੀ ਮਿਹਨਤੀ ਕੌਮ ਨਹੀਂ ਕਿਤੇ ਮਿਲੀ ਜਿੰਨੀ ਆਪਣੇ ਪੰਜਾਬ ਦੀ ਕੌਮ ਹੈ ਮਿਹਨਤ ਕਿਤੇ ਨਹੀਂ ਹੈਗੇ ਅਜੇ